ਦੁਨੀਆ ਦੇ ਖਤਮ ਹੋਣ ਬਾਰੇ ਭਾਵੇਂ ਬਹੁਤ ਸਾਰੇ ਜੋਗੀ, ਪੀਰਾਂ ਅਤੇ ਸਾਧਾਂ ਸੰਤਾਂ ਨੇ ਦੱਸਿਆ ਹੈ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਧਰਤੀ ਦੇ ਖਤਮ ਹੋਣ ਬਾਰੇ ਸੌ ਸਾਖੀ ਭਾਵ ਦਸਮ ਗ੍ਰੰਥ ਵਿੱਚ ਦੱਸਿਆ ਹੈ ਕਿ ਧਰਤੀ ਕਦੋਂ ਖਤਮ ਹੋ ਜਾਵੇਗੀ ਤੇ ਗੁਰੂ ਜੀ ਨੇ ਉਹ ਕਿਹੜੀਆਂ ਨਿਸ਼ਾਨੀਆਂ ਦੱਸੀਆਂ ਹਨ ਜਿਹੜੀਆਂ ਤੋਂ ਸਾਨੂੰ ਪਤਾ ਲੱਗ ਜਾਵੇਗਾ ਕਿ ਧਰਤੀ ਖਤਮ ਹੋਣ ਦੇ ਵਿੱਚ ਕਿੰਨਾ ਸਮਾਂ ਰਹਿ ਗਿਆ, ਕਿਸ ਕਿਸ ਜਗ੍ਹਾ ਤੇ ਬਚਾਅ ਹੋਵੇਗਾ ਤੇ ਕਿਸ ਕਿਸ ਦਾ ਬਚਾਅ ਹੋਵੇਗਾ। ਆਓ ਆਪਾਂ ਜਾਣਦੇ ਹਾਂ ਇਹ ਸਭ ਕੁਝ ਸੌ ਸਾਖੀ ਤੋਂ। ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਿਰਾਜਮਾਨ ਹਨ ਤਾਂ ਭਾਈ ਮਲਾਗਰ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਮਣੀ ਸਿੰਘ ਜੀ ਤੇ ਹੋਰ ਕਈ ਸਿੱਖਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮਹਾਰਾਜ, ਆਪ ਜੀ ਅਕਸਰ ਹੀ ਕਹਿੰਦੇ ਹੋ ਕਿ ਹਰ ਚੀਜ਼ ਦੀ ਉਮਰ ਹੈ, ਕੀ ਇਹ ਧਰਤੀ ਦੀ ਵੀ ਉਮਰ ਹੈ ਸੱਚੇ ਪਾਤਸ਼ਾਹ? ਤਾਂ ਮਹਾਰਾਜ ਜੀ ਸਾਨੂੰ ਦੱਸੋ ਕਿ ਧਰਤੀ ਭਸਮ ਹੋਣ ਦੇ ਵਿੱਚ ਕਿੰਨਾ ਸਮਾਂ ਰਹਿ ਗਿਆ ਹੈ, ਕਦੋਂ ਪਰਲੋ ਆਵੇਗੀ, ਕਦੋਂ ਇਹ ਸਭ ਕੁਝ ਖਤਮ ਹੋ ਜਾਵੇਗਾ। ਤਾਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਖਾਲਸਾ ਜੀ, ਰੂਪ ਨਾਸਵੰਤ ਸੱਤੇ ਦੀਪ ਨਾਸਵੰਤ ਨੇ ਇਹ ਸੂਰਜ, ਚੰਦਰਮਾ, ਆਕਾਸ਼, ਜਿੰਨਾ ਵੀ ਕੁਝ ਆਪਾਂ ਅੱਖਾਂ ਨਾਲ ਵੇਖ ਰਹੇ ਹਾਂ, ਹਰ ਇੱਕ ਚੀਜ਼ ਦੀ ਉਮਰ ਹੈ। ਧਰਤੀ, ਦਰਖਤ, ਆਕਾਸ਼, ਸੂਰਜ, ਚੰਦਰਮਾ, ਪੇੜ ਪੌਦੇ, ਸਭ ਕਾਸੇ ਦੀ ਇੱਕ ਉਮਰ ਹੈ। ਸੱਚੇ ਪਾਤਸ਼ਾਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਤਾਂ ਉਹ ਸਮਾਂ ਆਵੇਗਾ, ਉਹਦੀਆਂ ਕੁਝ ਨਿਸ਼ਾਨੀਆਂ ਅਸੀਂ ਆਪ ਨੂੰ ਦੱਸ ਰਹੇ ਹਾਂ ਕਿ ਉਦੋਂ ਕੀ ਹੋਵੇਗਾ, ਕਿਸ ਤਰ੍ਹਾਂ ਇਹ ਧਰਤੀ ਖਤਮ ਹੋ ਜਾਵੇਗੀ, ਕੌਣ-ਕੌਣ ਬਚੇਗਾ ਅਤੇ ਕੌਣ-ਕੌਣ ਨਹੀਂ ਬਚੇਗਾ।
ਜੋ ਇਹ ਬਰਸਾਤ ਹੁੰਦੀ ਹੈ, ਉਹ ਹੋਣੋਂ ਹਟ ਜਾਵੇਗੀ। ਧਰਤੀ ਦੇ ਉੱਪਰ ਕਿਸੇ ਵੀ ਪ੍ਰਕਾਰ ਦੀ ਕੋਈ ਵਰਖਾ ਨਹੀਂ ਹੋਵੇਗੀ। ਲੋਕ ਤਰਲੇ ਕਰਨਗੇ, ਜੱਗ ਕਰਨਗੇ ਕਿ ਵਰਖਾ ਪਵੇ, ਮੀਂਹ ਹੋਵੇ, ਪਰ ਮੀਂਹ ਤਾਂ ਉਸ ਪਰਮੇਸ਼ਵਰ, ਉਸ ਪਰਮਾਤਮਾ ਦੀ ਮਰਜ਼ੀ ਨਾਲ ਹੀ ਪੈਂਦਾ ਹੈ। ਮੀਂਹ ਪਿਆ ਪਰਮੇਸ਼ਰ ਪਾਇਆ, ਜਿਹਦੇ ਕਰਕੇ ਜੀਅ ਜੰਤ ਤਰਾਹ ਤਰਾਹ ਕਰਦੇ ਸੁਖੀ ਵਸਦੇ ਆ, ਪਰ ਵਰਖਾ ਨਹੀਂ ਹੋਵੇਗੀ। ਮਹਾਰਾਜ ਕਹਿੰਦੇ ਬਿਲਕੁਲ ਵੀ। ਤੇ ਇਕੱਠੇ ਇੱਕ ਨਹੀਂ, ਦੋ ਨਹੀਂ, ਬਾਰਾਂ ਸੂਰਜ ਚੜ੍ਹਨਗੇ। ਕਹਿਣ ਦਾ ਭਾਵ ਕਿ ਇੰਨੀ ਤਪਸ਼ ਹੋ ਜਾਵੇਗੀ, ਜਿਵੇਂ ਇੱਕ ਸੂਰਜ ਆ, ਕਿੰਨੀ ਗਰਮੀ ਹੁੰਦੀ ਹੈ, ਤਾਂ ਬਾਰਾਂ ਸੂਰਜਾਂ ਦੀ ਗਰਮੀ ਤੁਸੀਂ ਜੋੜ ਲਓ ਸਾਧ ਸੰਗਤ ਜੀ, ਇੰਨਾ ਤਪਸ਼, ਇੰਨਾ ਸੇਕ ਵੱਧ ਜਾਵੇਗਾ ਤੇ ਉਦੋਂ ਸਾਰੇ ਜੀਅ ਜੰਤ ਇੰਨੀ ਗਰਮੀ ਬਰਦਾਸ਼ਤ ਨਹੀਂ ਕਰ ਸਕਣਗੇ ਤੇ ਜੋ ਧਰਤੀ ਹੈ ਉਹ ਖਤਮ ਹੋ ਜਾਵੇਗੀ। ਪਰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਇੱਥੇ ਇਹ ਖਿਆਲ ਕਰਨਾ ਕਿ ਕਿਹੜੀ ਜਗ੍ਹਾ ਜਿਹੜੀ ਉਹ ਬਚੇਗੀ। ਤਾਂ ਗੁਰੂ ਮਹਾਰਾਜ ਜੀ ਨੇ ਕਿਹਾ, ਉੱਥੇ ਦਸ ਬਚਨ ਕਹੇ। ਉਹ ਕਹਿਣ ਲੱਗੇ, ਦੇਖੋ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੱਕ ਖਾਲਸਾ ਜੀ ਯਾਦ ਰੱਖਣਾ, ਇਹਨਾਂ ਸਭ ਦਾ ਵਾਸਾ ਬੈਕੁੰਠਪੁਰੀ ਦੇ ਵਿੱਚ ਹੋਵੇਗਾ। ਧਰਤੀ ਹੋਵੇ ਚਾਹੇ ਨਾ, ਪਰਮਾਤਮਾ ਦਾ ਨਾਮ ਤਾਂ ਸਦਾ ਹੀ ਰਹਿੰਦਾ ਹੈ। ਰੂਪ ਨਾਸਵੰਤ ਦੀਪ ਨਾਸਵੰਤ, ਸੂਰਜ ਚੰਦਰਮਾ ਤਾਰੇ ਆਕਾਸ਼, ਸਾਰੀਆਂ ਚੀਜ਼ਾਂ ਖਤਮ ਹੋ ਜਾਣਗੀਆਂ। ਜਿੰਨਾ ਕੁਝ ਆਪਾਂ ਦੇਖਦੇ ਹਾਂ, ਸੋਨਾ ਮੋਤੀ, ਮਾਇਆ ਦੇ ਸਾਰੇ ਸਰੂਪ ਨਾਸਵੰਤ ਨੇ, ਭਾਵ ਉਹਨਾਂ ਨੇ ਇੱਕ ਨਾ ਇੱਕ ਦਿਨ ਖਤਮ ਹੋ ਹੀ ਜਾਣਾ ਹੈ। ਕੇਵਲ ਤੇ ਕੇਵਲ ਨਾਹ ਘਟੰਤ ਕੇਵਲ ਗੋਪਾਲ ਅਚੁੱਤ, ਜੋ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤੇ, ਉਹਨਾਂ ਨੇ ਉੱਥੇ ਬਚਨ ਕੀਤੇ ਕਿ ਇਹ ਛੇ ਚੀਜ਼ਾਂ ਜਿਹੜੀਆਂ ਭੁੱਲ ਕੇ ਵੀ ਨਹੀਂ ਕਰਨੀਆਂ। ਜੇ ਤੁਸੀਂ ਚਾਹੁੰਦੇ ਹੋ ਕਿ ਪਰਲੋ ਤੋਂ ਬਚਣਾ, ਧਰਤੀ ਭਸਮ ਹੁੰਦੀ ਹੈ ਹੋ ਜਾਵੇ, ਪਰ ਸਾਡੇ ਦਸ ਵਚਨ ਮੰਨ ਲਓ, ਤੁਸੀਂ ਉਹਨਾਂ ਸਿੱਖਾਂ ਦਾ ਬਚਾਅ ਹੋ ਜਾਵੇਗਾ। ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਜੇ ਉਹ ਕਮਾਉਣਗੇ।
ਇਹਨਾਂ ਬਚਨਾਂ ਨੂੰ ਕੇਵਲ ਇਹ ਨਹੀਂ ਕਿ ਸੁਣਨਾ ਤੇ ਕੰਨ ਵਿੱਚੋਂ ਕੱਢ ਦੇਣਾ। ਪਹਿਲੀ ਗੱਲ ਗੁਰੂ ਜੀ ਨੇ ਆਖੀ ਕਿ ਮੇਰਾ ਸਿੱਖ ਕਦੇ ਵੀ ਝੂਠ ਨਾ ਬੋਲੇ। ਦੂਜਾ ਬਚਨ ਉਹਨਾਂ ਨੇ ਆਖਿਆ, ਚੋਰੀ ਨਾ ਕਰੋ। ਤੀਜਾ ਬਚਨ ਆਖਿਆ, ਕਾਮੀ ਨਾ ਹੋਵੋ। ਚੌਥਾ ਬਚਨ ਆਖਿਆ, ਕ੍ਰੋਧੀ ਨਾ ਹੋਵੇ। ਤੇ ਪੰਜਵਾਂ ਬਚਨ ਆਖਿਆ, ਦਗਾ ਨਾ ਕਰੇ, ਭਾਵ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਧੋਖਾ ਨਾ ਕਰੇ। ਤੇ ਛੇਵਾਂ ਬਚਨ ਆਖਿਆ, ਨਿੰਦਿਆ ਨਾ ਕਰੇ। ਇਹ ਤਾਂ ਉਹ ਛੇ ਚੀਜ਼ਾਂ ਹੋ ਗਈਆਂ ਜੋ ਗੁਰੂ ਜੀ ਨੇ ਆਖੀਆਂ ਕਿ ਨਹੀਂ ਕਰਨੀਆਂ। ਤੇ ਧਰਤੀ ਜਿਹੜੀ ਆ ਨਸ਼ਟ ਹੋਣ ਵਾਲੀ ਆ ਜਾਂ ਨਾਸ਼ ਹੋ ਜਾਵੇਗੀ, ਉਸ ਤੋਂ ਪਹਿਲਾਂ ਬਚਨ ਕਮਾਉਣੇ ਜ਼ਰੂਰੀ ਹੈ। ਚਾਰ ਚੀਜ਼ਾਂ ਦੱਸੀਆਂ ਜਿਹੜੀਆਂ ਆਪਾਂ ਕਰਨੀਆਂ ਨੇ। ਬਚਨ ਤਾਂ ਦਸ ਸੀ, ਛੇ ਤਾਂ ਉਹ ਦੱਸੇ ਜੋ ਨਹੀਂ ਕਰਨੇ ਤੇ ਚਾਰ ਉਹ ਦੱਸੇ ਆ ਜੋ ਕਰਨੇ ਨੇ। ਉਹਦੇ ਵਿੱਚ ਪਹਿਲਾ ਸੀ ਨਾਮ ਜਪੇ ਮੇਰਾ ਸਿੱਖ, ਦੂਜਾ ਸੀ ਦਇਆ ਕਰੇ, ਕਿਸੇ ਦੇ ਦਾਨ ਪੁੰਨ ਕਰੇ, ਤੀਜਾ ਨਿਤਨੇਮੀ ਹੋਵੇ ਤੇ ਚੌਥਾ ਮਿੱਠਾ ਬੋਲੇ। ਤੇ ਗੁਰੂ ਜੀ ਕਹਿਣ ਲੱਗੇ, ਦੇਖੋ ਭਾਈ, ਵੱਡੀ ਗੱਲ ਜੋ ਗੁਰੂ ਮਹਾਰਾਜ ਨੇ ਆਖੀ, ਬਚਣਗੇ ਉਹ ਜਦੋਂ ਕੋਈ ਜੀਵ ਦੇਹ ਤਿਆਗਦਾ ਉਹਦੇ ਨਿਮਿਤ ਬਾਬਾ ਨਾਨਕ ਜੀ ਦੇ ਬਚਨ ਕੜਾਹ ਪ੍ਰਸ਼ਾਦ ਕਰੋ, ਬਾਣੀ ਪੜ੍ਹੋ, ਕੀਰਤਨ ਕਰੋ, ਉਹਦਾ ਗੁਰੂ ਪਾਸ ਵਾਸਾ ਹੋਵੇਗਾ। ਅੰਤਿਮ ਅਰਦਾਸ ਇਸੇ ਕਰਕੇ ਸਿੱਖਾਂ ਵਿੱਚ ਮਰਿਆਦਾ ਬਣੀ ਆ ਕਿ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ, ਉਹਦੇ ਨਿਮਿਤ ਕੜਾਹ ਪ੍ਰਸ਼ਾਦ ਕਰਕੇ ਸੰਸਕਾਰ ਹੁੰਦਾ। ਜਦੋਂ ਅਲਾਣੀਆਂ ਦਾ ਪਾਠ ਹੁੰਦਾ, ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ। ਪਹਿਲੀ ਅਰਦਾਸ ਹੁੰਦੀ ਹੈ, ਫਿਰ ਸਹਿਜ ਪਾਠ ਪ੍ਰਕਾਸ਼ ਹੁੰਦਾ, ਫਿਰ ਭੋਗ ਪਾਇਆ ਜਾਂਦਾ, ਫਿਰ ਅਰਦਾਸ ਬੇਨਤੀ ਸੰਗਤ ਰੂਪ ਦੇ ਵਿੱਚ ਹੁੰਦੀ ਹੈ। ਉਹ ਪ੍ਰਾਣੀ ਨਿਮਿਤ ਪਾਠ ਪੜ੍ਹਿਆ ਜਾਂਦਾ ਹੈ, ਸੰਗਤ ਕੀਰਤਨ ਕਰਦੀ ਹੈ ਤੇ ਵਿੱਚ ਸੰਗਤ ਹਰ ਪ੍ਰਭ ਬਸੇ ਜੀਉ। ਫਿਰ ਉਹਨੂੰ ਗੁਰੂ ਦੇ ਚਰਨਾਂ ਵਿੱਚ ਵਾਸਾ ਮਿਲਦਾ, ਭਾਵੇਂ ਉਹਨੇ ਜਿੰਨੇ ਮਰਜ਼ੀ ਗੁਨਾਹ ਕੀਤੇ ਹੋਣ। ਹੁਣ ਸਾਨੂੰ ਇਹ ਤਾਂ ਪਤਾ ਲੱਗ ਗਿਆ ਕਿ ਧਰਤੀ ਭਸਮ ਹੋਵੇਗੀ, ਕਿਸ ਤਰ੍ਹਾਂ ਧਰਤੀ ਨਸ਼ਟ ਹੋ ਜਾਵੇਗੀ, ਕਿਸ ਤਰ੍ਹਾਂ ਪਰਲੋ ਆਵੇਗੀ, ਬਰਸਾਤ ਹੋਣੋਂ ਹਟ ਜਾਵੇਗੀ, ਬਾਰਾਂ ਸੂਰਜਾਂ ਜਿੰਨਾ ਤਪਸ਼ ਹੋ ਜਾਵੇਗਾ, ਭਾਵ ਗਰਮੀ ਝੱਲੀ ਨਹੀਂ ਜਾਵੇਗੀ। ਗਰਮੀ ਤਾਂ ਇੱਕ ਸੂਰਜ ਦੀ ਨਹੀਂ ਝੱਲੀ ਜਾਂਦੀ। ਜੇਠ ਹਾੜ ਦੀਆਂ ਗਰਮੀਆਂ ਦੇ ਵਿੱਚ ਅਸੀਂ ਸਰੀਰਕ ਸੁੱਖ ਭਾਲਦੇ ਹਾਂ, ਇਹ ਜੀਵ ਜੰਤ ਪੰਛੀ ਸਭ ਸੜ ਕੇ ਸਵਾਹ ਹੋ ਜਾਣਗੇ, ਇੰਨਾ ਤਪਸ਼ ਹੋ ਜਾਵੇਗਾ। ਪਰ ਯਾਦ ਰੱਖਣਾ, ਇਹ ਸਾਰੀ ਦੁਨੀਆ ਨਾਸ਼ਵੰਤ, ਸਿਰਫ ਤੇ ਸਿਰਫ ਸਿਰਜਣਹਾਰ ਪਰਮਾਤਮਾ ਅਬਿਨਾਸੀ ਆ। ਗੁਰੂ ਜੀ ਨੇ ਜੋ ਬਚਨ ਕੀਤੇ, ਉਹਦਾ ਸਿਮਰਨ ਕਰਨ ਵਾਲੇ ਬੰਦਿਆਂ ਦਾ ਜੀਵਨ ਅਟੱਲ ਰਹਿੰਦਾ। ਨਾਮ ਰਹਿਓ ਸਾਧ ਰਹਿਓ ਰਹਿਓ ਗੁਰੂ ਗੋਬਿੰਦ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਸੌ ਤੋਂ ਵੀ ਵੱਧ ਭਵਿੱਖਬਾਣੀਆਂ ਕੀਤੀਆਂ। ਸੌ ਸਾਖੀ ਵਿੱਚ ਕਈ ਗੱਲਾਂ ਲਿਖੀਆਂ ਹੋਈਆਂ ਹਨ ਜੋ ਅੱਜ ਤੱਕ ਸੱਚ ਹੋਈਆਂ ਹਨ। ਕਈ ਸਾਖੀਆਂ ਅਜਿਹੀਆਂ ਹਨ ਜੋ ਗੁਰੂ ਗੋਬਿੰਦ ਸਿੰਘ ਜੀ ਜਦੋਂ ਸਰਸਾ ਨਦੀ ਪਾਰ ਕਰ ਰਹੇ ਸਨ ਤਾਂ ਉਹ ਸਰਸਾ ਨਦੀ ਵਿੱਚ ਵਹਿ ਗਈਆਂ ਸਨ, ਪਰ ਸੌ ਸਾਖੀ ਅਜਿਹੀ ਸਾਖੀ ਹੈ ਜੋ ਕਿ ਸਾਡੇ ਕੋਲ ਅੱਜ ਕੱਲ੍ਹ ਮਿਲਦੀ ਹੈ। ਉਹਨਾਂ ਨੇ ਭਾਰਤ ਅਤੇ ਪਾਕਿਸਤਾਨ ਦੀ ਵੰਡ 'ਤੇ ਇੰਦਰਾ ਗਾਂਧੀ ਦੇ ਰਾਜ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਅਤੇ ਅੰਗਰੇਜ਼ਾਂ ਦੇ ਭਾਰਤ 'ਤੇ ਕਬਜ਼ੇ ਬਾਰੇ ਇਹਨਾਂ ਸਾਰੀਆਂ ਘਟਨਾਵਾਂ ਦਾ ਜ਼ਿਕਰ ਪਹਿਲਾਂ ਹੀ ਕਰ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਇੰਝ ਵੀ ਲਿਖਿਆ ਸੀ ਕਿ ਭਾਰਤ ਅਤੇ ਪਾਕਿਸਤਾਨ ਵਿੱਚ ਇੱਕ ਵੱਡੀ ਜੰਗ ਹੋਵੇਗੀ, ਜਿਸ ਵਿੱਚ ਪਾਕਿਸਤਾਨ ਦਾ ਨਕਸ਼ਾ ਹੀ ਮਿਟ ਜਾਵੇਗਾ। ਉਸ ਤੋਂ ਬਾਅਦ ਦਿੱਲੀ ਦੇ ਤਖਤ 'ਤੇ ਖਾਲਸਾ ਬੈਠੇਗਾ, ਭਾਵ ਭਾਰਤ ਦੇ ਵਿੱਚ ਖਾਲਸਾ ਰਾਜ ਆਵੇਗਾ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ Universal hub ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਹੋ ਸਕੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ। ਧੰਨਵਾਦ।